ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬਾ ਜੀ ਸੋਰਠਾ ਮਹੱਲਾ ਪੰਜਵਾ ਸਤਗੁਰ ਪੂਰੇ ਪਾੜਾ ਤਾ ਜਪੇ ਆ ਨਾਮਰ ਮਾਣਾ ਗੋਬਿੰਦ ਕਿਰਪਾਤਾਰੀ ਰਾਵ ਰਾਖੀ ਪੈਜ ਹਮਾਰੀ ਸਤ ਗੁਰ ਪੂਰੇ ਪਾਣਾ ਤਾਜਪਿਆ ਨਾਮਰ ਮਾਣਾ ਬਿੰਦਾ ਕਿਰਪਾਤਾਰੀ ਪ੍ਰਵ ਰਾਖੀ ਪੈਜ ਹਮਾਰੀ ਹਰ ਕੇ ਚਰਨ ਸਦਾ ਸੁਖ ਦਾਈ ਜੋ ਚਹਸ ਸੋਈ ਫਲ ਪਾਵੈ ਬਿਰਤੀ ਆਸ ਨਾ ਜਾਈ ਰਹਾਉ ਕਿਰਪਾ ਕਰੇ ਜਿਸ ਪ੍ਰਾਨ ਪਤ ਦਾਤਾ ਸੋਈ ਸੰ ਗੁਣ ਗਾਵੇ ਪ੍ਰੇਮ ਭਗਤੋ ਤਾ ਕਾ ਮਨ ਲੀਣਾ ਪਾਰ ਬ੍ਰਹਮ ਮਨ ਭਾਵ ਆਠ ਪੈਰ ਹਰ ਕਾ ਜਸ ਰਵਣਾ ਬਿਖਟ ਗੌਰਿ ਲਾਠੀ ਸੰਗਿ ਮਿਲਾਏ ਲੀਆ ਮੇਰਾ ਕਰਤੈ ਸੰਤ ਸਾਧ ਪੈ ਸਾਥੀ ਕਰ ਗਹਲੀਨੇ ਸਰਬਸਦੀਨੇ ਆਪ ਆਪ ਮਿਲਾਇਆ ਕਾ ਨਾਨਕ ਸਰਬੋ ਥੋਕ ਪੂਰਨ ਪੂਰਾ ਸਾਤੋ ਕਰ ਗਹਲੀਨੇ ਸਰਬਸ ਦੀਨੇ ਆਪ ਹੈ ਆਪ ਮਿਲਾਇਆ ਕਉ ਨਾਨਕ ਸਰਬ ਥੋਕ ਪੂਰਨ ਉਰ ਸਤਗੁਰ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ